ਆਪਾਂ ਹੁਣ ਇੱਥੋਂ ਇੱਕ ਕਵਿਤਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਪਾਵਨ ਜੀਵਨ ਵਿੱਚੋਂ ਪੇਸ਼ ਕਰਨੀ ਆ। ਭਾਈ ਗੁਰਦਾਸ ਸਾਹਿਬ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰ ਉਪਕਾਰੀ। ਭਗਤੀ ਤੇ ਸ਼ਕਤੀ ਦਾ ਸੁਮੇਲ, ਮੀਰੀ ਤੇ ਪੀਰੀ ਦੀਆਂ ਕਿਰਪਾਨਾਂ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜਮਲ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਧੰਨ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਜਿਨ੍ਹਾਂ ਨੇ ਰਹਿਮਤ ਕੀਤੀ ਮਾਤਾ ਸੁਲੱਖਣੀ, ਜੋ ਇੱਕ ਪੁੱਤਰ ਦੀ ਭਾਲ ਵਾਸਤੇ ਥਾਂ ਥਾਂ ਤੇ ਭਟਕ ਰਹੀ ਸੀ ਕਿ ਇੱਕ ਪੁੱਤਰ ਦੀ ਦਾਤ ਮਿਲ ਜਾਵੇ, ਸਭ ਥਾਵਾਂ ਤੋਂ ਥੱਕ ਹਾਰ ਚੁੱਕੀ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤੀ, ਸੱਤ ਪੁੱਤਰਾਂ ਦੀ ਦਾਤ ਬਖਸ਼ੀ। ਧੰਨ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਲੋਪੋ ਨਗਰੀ ਵਿੱਚ ਚਰਨ ਮੁਬਾਰਕ ਪਾਏ, ਮਹਾਨ ਬਖਸ਼ਿਸ਼ਾਂ ਕੀਤੀਆਂ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਪਾਵਨ ਉਸਤਤ ਦੇ ਵਿੱਚ ਲੋਪੋ ਵਾਲੇ ਕਵਿਸ਼ਰੀ ਜੱਥੇ ਪਾਸੋਂ ਆਪ ਪਿਆਰ ਦੇ ਸ਼ਬਦ ਸੁਣੋ, ਕਿਉਂਕਿ ਅੱਗੇ BandiChhorDivas ਆ ਰਿਹਾ। BandiChhorDivas ਸਤਿਗੁਰਾਂ ਨੇ ਜਹਾਂਗੀਰ ਦੇ ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜੇ ਰਿਹਾ ਕਰਵਾਏ, ਜਿਹੜੇ ਸੰਗਲਾਂ ਦੇ ਨਾਲ ਬੰਨੇ ਹੋਏ ਸੀ, ਵੱਡੇ ਵੱਡੇ ਥੰਮ ਸੀ ਉਹਨਾਂ ਦੇ ਨਾਲ। ਅੱਜ ਵੀ ਤੁਸੀਂ ਵੇਖ ਸਕਦੇ ਹੋ ਵੱਡੇ ਵੱਡੇ ਥੰਮ ਸੀ। ਪਰ ਕਹਿੰਦੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਬੰਦੀ ਛੋੜ ਸਤਿਗੁਰੂ, ਉਹ ਕੇਵਲ ਇਹ ਨਹੀਂ ਵੀ ਗਵਾਲੀਅਰ ਦੇ ਕਿਲੇ 'ਚ 52 ਰਾਜੇ ਰਿਹਾ ਕਰਵਾਏ। ਧੰਨ ਗੁਰੂ ਹਰਗੋਬਿੰਦ ਸਾਹਿਬ ਐਸੀ ਪਾਵਰ ਹੈ ਉਹਨਾਂ ਕੋਲੇ ਕਿ ਉਹ ਲੋਕ ਤੋਂ ਪਰਲੋਕ ਤੱਕ ਸਾਡੇ ਸਹਾਇਕ ਹੁੰਦੇ ਨੇ। ਆਓ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰੀਏ, BandiChhorData ਸਾਡੀ ਵੀ ਬੰਦੀ ਛੁਡਾ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਐਸੀ ਕਿਰਪਾ ਕਰੋ। ਆਓ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਪਿਆਰ ਤੇ ਸਤਿਕਾਰ ਵਿੱਚ ਲੋਪਾਂ ਵਾਲੇ ਕਵੀਸ਼ਰੀ ਜਥੇ ਪਾਸੋਂ ਇਹ ਕਵਿਤਾ ਦੇ ਰਾਹੀਂ ਆਪ
ਸਾਡੀ ਅਰਜ਼ੋਈ ਮਾਤਾ ਗੰਗਾ ਦੇ ਦੁਲਾਰਿਆ, ਪੰਜਵੇਂ ਗੁਰਾਂ ਦੇ ਸਤ ਸੁੰਦਰ ਪਿਆਰਿਆ। ਛੇਵੇਂ ਪਾਤਸ਼ਾਹ ਜੀ ਖੈਰ ਝੋਲੀ ਪਾ ਦੇ, ਆ ਦਰਸ਼ ਦਿਖਾ ਦੇ। ਮੀਰੀ ਪੀਰੀ ਵਾਲੇ ਬਾਦਸ਼ਾਹ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਸੀਸ ਉੱਤੇ ਤੁਹਾਡੇ ਸੋਹਣੀ ਕਲਗੀ ਸਜਾਈਏ, ਸੂਰਤ ਪਿਆਰੀ ਤੁਹਾਡੀ ਹਿਰਦੇ ਵਸਾਈਏ, ਹਾਂ ਹਿਰਦੇ ਵਸਾਈਏ। ਸਾਡੇ ਵੱਲੀਓ ਨਾ ਮੁਖੜਾ ਮੋੜੀ, ਨਾ ਦਿਲ ਸਾਡਾ ਤੋੜੀ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਮੀਰੀ ਪੀਰੀ ਵਾਲੇ ਦਾਤਿਆ।
ਓ ਬਿਧੀ ਚੰਦ ਸੂਰਮੇ ਨੂੰ ਹੁਕਮ ਲਗਾਇਆ ਤੂੰ, ਜਿਵੇਂ ਗੁਲ ਬਾਗ ਦਿਲ ਬਾਗ ਨੂੰ ਮਿਲਾਇਆ ਦਾਤਾ, ਗੁਲ ਬਾਗ ਨੂੰ ਮਿਲਾਇਆ ਤੂੰ, ਉਵੇਂ ਸਾਨੂੰ ਵੀ ਤੂੰ ਚਰਨੀ ਲਗਾ ਲਾ, ਆ ਵਿਛੜੇ ਮਿਲਾ ਲਾ। ਮੀਰੀ ਪੀਰੀ ਵਾਲੇ ਦਾਤਿਆ, ਮੀਰੀ ਪੀਰੀ ਵਾਲੇ ਦਾਤਿਆ।
ਮਹਾਬਲੀ ਯੋਧਾ ਵੱਡਾ ਪਰ ਉਪਕਾਰੀ ਤੂੰ, ਲੋਕ ਪਰ ਲੋਕ ਜਾਵੇਂ ਸਭ ਤੇ ਸਵਾਰੀ ਤੋਂ, ਹਾਂ ਸਭ ਤੇ ਸਵਾਰੀ ਤੋਂ। ਸਾਡੇ ਉੱਤੇ ਵੀ ਨਜ਼ਰ ਇੱਕ ਪਾ ਦੇ, ਆ ਬੇੜਾ ਬੰਨੇ ਲਾ ਦੇ, ਮੀਰੀ ਪੀਰੀ ਵਾਲੇ ਦਾਤਿਆ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਓ ਸੱਤ ਜਨਮਾਂ ਚ ਜੀ ਦੇ ਕਰਮਾਂ ਚ ਕੱਖ ਨੀ, ਓ ਸੱਤ ਜਨਮਾਂ ਚ ਜੀ ਦੇ ਕਰਮਾਂ ਚ ਕੱਖ ਨੀ, ਦੇ ਕੇ ਵਰਦਾਨ ਤੂੰ ਬਣਾਉਣਾ ਏ ਸੁਲੱਖਣੀ, ਹਾਂ ਬਣਾਉਣਾ ਏ ਸੁਲੱਖਣੀ। ਉਵੇਂ ਸਾਡੀ ਤਕਦੀਰ ਵੀ ਬਣਾ ਦੇ, ਏਕੇ ਤੂੰ ਸਾਦਾ ਪਾ ਦੇ, ਮੀਰੀ ਪੀਰੀ ਵਾਲੇ ਦਾਤਿਆ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਹੋ ਕਿਰਪਾ ਜੋ ਪਾਈ ਰੂਪ ਚੰਦ ਉੱਤੇ ਕਰਤੀ, ਭਾਗਾਂ ਭਰੀ ਹੋ ਗਈ ਤਾਹੀ ਮਾਲਵੇ ਦੀ ਧਰਤੀ, ਹਾਂ ਮਾਲਵੇ ਦੀ ਧਰਤੀ। ਤੁਸੀਂ ਜਿੱਥੇ ਜਿੱਥੇ ਚਰਨ ਟਿਕਾਏ, ਆ ਤੀਰਥ ਬਣਾਏ, ਮੀਰੀ ਪੀਰੀ ਵਾਲੇ ਦਾਤਿਆ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਓ ਜਿਵੇਂ ਸੀ 52 ਰਾਜੇ ਜੇਲ੍ਹ ਚੋਂ ਛੁਡਾਏ ਜੀ, ਜਿਵੇਂ ਸੀ 52 ਰਾਜੇ ਜੇਲ੍ਹ ਚੋਂ ਛੁਡਾਏ ਜੀ, BandiChhorData ਤੁਸੀਂ ਤਾਂ ਹੀ ਸੀ ਕਹਾਏ ਦਾਤਾ, ਤਾਂ ਹੀ ਸੀ ਕਹਾਏ ਜੀ। ਉਵੇਂ ਝੋਲਾ ਪਾ ਕੇ ਦਰਸ਼ ਦਿਖਾ ਜਾ, ਆ ਦੁੱਖਾਂ ਤੋਂ ਛਡਾ ਜਾ, ਮੀਰੀ ਪੀਰੀ ਵਾਲੇ ਦਾਤਿਆ, ਬੰਦੀ ਛੋੜ ਛੇਵੇਂ ਪਾਤਸ਼ਾਹ।
ਹੋ ਜ਼ਾਲਮਾਂ ਦੇ ਸਿਰ ਭੰਨੇ ਡੰਡੇ ਦੇ ਸਮਾਨ ਤੋਂ, ਪਾਪੀ ਅਪਮਾਨੀਆਂ ਦੇ ਤੋੜੇ ਅਪਮਾਨ ਤੋਂ, ਹਾਂ ਤੋੜੇ ਅਪਮਾਨ ਤੋਂ। ਤੂਨੇ ਮਾਣਿਆਂ ਨੂੰ ਮਾਣ ਦਿਵਾਏ, ਹੈ ਕੰਠ ਲਗਾਏ, ਮੀਰੀ ਪੀਰੀ ਵਾਲੇ ਦਾਤਿਆ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਓ ਪ੍ਰੀਤ ਜਗਦੀਪ ਸਦਾ ਗੁਣ ਤੇਰੇ ਗਾਉਂਦੇ ਨੇ, ਲਾਡੀ ਜਗਦੀਪ ਸਦਾ ਗੁਣ ਤੇਰੇ ਗਾਉਂਦੇ ਨੇ, ਬਖਸ਼ ਇਲਾਹੀ ਤੇਰਾ ਦਰਸ਼ਨ ਚਾਹੁੰਦੇ ਨੇ, ਹਾਂ ਦਰਸ਼ਨ ਚਾਹੁੰਦੇ ਨੇ। ਆ ਕੇ ਇੱਕ ਵਾਰੀ ਝਲਕ ਵਿਖਾ ਜਾ, ਆ ਪਿਆਸ ਨੂੰ ਬੁਝਾ ਜਾ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ।
ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ, ਬੰਦੀ ਛੋੜ ਸਤਿਗੁਰੂ, ਸਤਿਗੁਰਾਂ ਦੇ ਚਰਨਾਂ ਵਿੱਚ ਇਹ ਇੱਕ Ardas, ਇੱਕ ਬੇਨਤੀ, BandiChhorData ਕਿਰਪਾ ਕਰ, ਗਈ ਬਹੌੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ, ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਦੇ, ਸਾਡਾ ਲੋਕ ਤੇ ਪਰਲੋਕ ਸਵਰ ਜਾਵੇ, ਜੇ ਇੱਕ ਤੇਰੀ ਰਹਿਮਤ ਦੀ ਨਜ਼ਰ ਮਿਲ ਜਾਵੇ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਇਹ ਬੇਨਤੀ।